ਜਿਵੇਂ ਕਿ Bikram Singh Majithia ਨੂੰ ਲੈ ਕੇ ਔਰ ਦੂਜੇ ਪਾਸੇ ਕਰਨਲ ਦੇ ਦੋਸ਼ੀ, ਉਹਨਾਂ ਦੇ ਉੱਤੇ ਵੀ FIR ਦਰਜ ਹੋ ਗਈ ਹੈ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦੇ ਗਲੇ ਦਾ ਫੰਦਾ ਬਣ ਗਿਆ ਇੱਕ ਸਿਮ, ਜਿਹੜਾ ਕਿ 2 ਨੰਬਰ ਦਾ ਸਿਮ ਫੜਿਆ ਜਾਂਦਾ, ਤਾਂ Bikram Singh Majithia ਦਾ ਜਿਹੜਾ ਵਿਜੀਲੈਂਸ ਦੇ ਹੱਥ ਸਬੂਤ ਲੱਗੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਨਾ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ Bikram Singh Majithia ਦੀ ਸਿੰਮਾਂ ਜਿਹੜੀਆਂ ਨੇ, ਇੱਕ ਵੱਡਾ ਇਹਦੇ ਵਿੱਚ ਜਿਹੜਾ ਰਾਜ਼ ਇਹ ਖੁੱਲ੍ਹ ਕੇ ਆਇਆ ਕਿ ਇਹ ਸਿੰਮਾਂ ਹੁਣ ਮਜੀਠੀਏ ਦੇ ਗਲੇ ਦਾ ਤੌਕ ਜਿਹੜਾ ਨਾ ਬਣਨਗੀਆਂ ਤੇ ਇੱਥੇ ਵੱਡੇ ਵੱਡੇ ਰਾਜ਼ ਖੁੱਲ੍ਹ ਕੇ ਸਾਹਮਣੇ ਆਉਂਦੇ ਪਏ ਨੇ। ਇੱਥੇ ਨਾਲ ਹੀ ਜਿਹੜਾ ਕਰਨਲ ਕੇਸ ਹੈ, ਉਹਦੇ ਵਿੱਚ CBI ਨੇ ਵੱਡਾ ਐਕਸ਼ਨ ਲੈ ਲਿਆ ਹੈ ਤੇ ਜਿਹੜੇ ਵੀ ਇਹਦੇ ਵਿੱਚ SHO ਜੋ ਵੀ ਸਨ, ਇਹਦੇ ਵਿੱਚ ਮੁਲੱਵਸ ਸਨ, ਉਹਨਾਂ ਤੇ ਜਿਹੜਾ ਨਾ ਚੜ੍ਹਾਈ ਜਿਹੜੀ ਹੈ CBI ਨੇ ਕਰ ਦਿੱਤੀ ਹੈ। ਇੱਥੇ ਕੀ ਅਪਡੇਟ ਹੈ, ਬਹੁਤ ਅਹਿਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਅੱਗੇ ਕੀ ਹੋਣ ਵਾਲਾ ਹੈ ਸਿਮ ਕਾਰਡ ਨੂੰ ਲੈ ਕੇ, ਮਜੀਠੀਏ ਨੇ ਜਿਹੜੀਆਂ ਸਿੰਮਾਂ ਇਸਤੇਮਾਲ ਕੀਤੀਆਂ ਸਨ, ਉਹਦੇ ਵਿੱਚ ਜਿਹੜੀਆਂ ਰਿਕਾਰਡਿੰਗ, ਜਿਹੜਾ ਡਾਟਾ ਲੱਭਿਆ ਹੈ, ਹਜੇ ਬਹੁਤ ਅਹਿਮ ਕਿਸਮ ਦੀ ਇਹ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਜਾਣਕਾਰੀ ਹਾਸਿਲ ਕਰਨੇ ਆ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਔਰ ਦੂਜੇ ਪਾਸੇ ਕਰਨਲ ਦੇ ਦੋਸ਼ੀ, ਉਹਨਾਂ ਦੇ ਉੱਤੇ ਵੀ FIR ਦਰਜ ਹੋ ਗਈ ਹੈ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦੇ ਗਲੇ ਦਾ ਫੰਦਾ ਬਣ ਗਿਆ ਇੱਕ ਸਿਮ, ਜਿਹੜਾ ਕਿ 2 ਨੰਬਰ ਦਾ ਸਿਮ ਫੜਿਆ ਜਾਂਦਾ, ਤਾਂ Bikram Singh Majithia ਦਾ ਜਿਹੜਾ ਵਿਜੀਲੈਂਸ ਦੇ ਹੱਥ ਸਬੂਤ ਲੱਗੇ ਨੇ। ਦਰਅਸਲ ਦੇ ਵਿੱਚ ਪਹਿਲਾਂ ਤਾਂ 540 ਕਰੋੜ ਦਾ ਹੀ ਜ਼ਿਕਰ ਹੋ ਰਿਹਾ ਸੀ, ਪਰ ਇੱਥੇ ਜਿਹੜਾ ਕਿ 840 ਕਰੋੜ ਫੜੇ ਗਏ ਨੇ। ਵਿਜੀਲੈਂਸ ਦੇ ਹੱਥ ਜਿਹੜੇ ਸਬੂਤ ਲੱਗੇ ਨੇ, ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇੱਕ ਪਾਸੇ ਕਰਨਲ ਬਾਠ ਦੇ ਦੋਸ਼ੀ, ਜਿਨ੍ਹਾਂ ਨੂੰ ਬਹੁਤ ਲੰਮਾ ਸਮਾਂ ਯਾਨੀ ਭੱਜਦਿਆਂ ਨੂੰ ਹੋ ਗਿਆ ਸੀ। ਪਹਿਲਾਂ ਪੰਜਾਬ ਦੀ ਪੁਲਿਸ ਕਹਿੰਦੇ ਇਨਕੁਆਇਰੀ ਕਰੂਗੀ, ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਕੋਲ ਇਹ ਮੁਕੱਦਮਾ ਜਾਂਦਾ, ਤਾਂ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਇਹਦੀ ਛਾਣਬੀਣ ਕਰਦੀ ਆ, ਤਾਂ ਮਾਨਯੋਗ ਹਾਈ ਕੋਰਟ ਵੱਲੋਂ ਚੰਡੀਗੜ੍ਹ ਪੁਲਿਸ ਨੂੰ ਇਹਦਾ ਕੇਸ ਸੌਂਪ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਕੋਈ ਵੀ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਇਆ। ਤਾਂ ਉਸ ਤੋਂ ਬਾਅਦ ਫਿਰ ਜਿਹੜਾ ਕਿ CBI ਦੇ ਹੱਥ ਚੜ੍ਹਦਾ ਕੇਸ, ਤਾਂ ਅੱਜ ਦੋ ਅਫਸਰਾਂ ਦੇ ਉੱਤੇ, ਜਿਹੜੇ ਕਿ ਉਹ SHO ਸੀ, ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਕਤਲ ਵੀ ਕੀਤਾ ਸੀ, ਔਰ ਦੂਜੇ ਪਾਸੇ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦੇ ਬੇਟੇ ਔਰ ਕਰਨਲ ਦੀ ਕੁੱਟਮਾਰ ਕੀਤੀ ਸੀ, ਤਾਂ ਹੁਣ ਦੋਵੇਂ ਅਫਸਰਾਂ ਦੇ ਉੱਤੇ ਬਹੁਤ ਵੱਡਾ ਮੁਕੱਦਮਾ ਚਲਾਇਆ ਜਾਊਗਾ, ਕਿਉਂਕਿ ਲੋਕ ਕਹਿ ਰਹੇ ਸੀ ਕਿ ਕਰਨਲ ਦੇ ਦੋਸ਼ੀ ਨੇ, ਪਰ ਦਰਅਸਲ ਦੇ ਵਿੱਚ ਜਸਪ੍ਰੀਤ ਸਿੰਘ ਦੇ ਮਰਡਰ ਦਾ ਵੀ ਕੇਸ ਉਸੇ ਦੇ ਨਾਲ ਚੱਲੂਗਾ।
ਕਿਉਂਕਿ ਉਹਨਾਂ ਨੇ ਫੇਕ ਐਨਕਾਊਂਟਰ ਕੀਤਾ ਸੀ। ਇਹਨਾਂ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ, ਕਿਉਂਕਿ ਇੱਕ ਪਾਸੇ Bikram Singh Majithia ਦੇ ਵਕੀਲ ਜਿਹੜੇ ਦਾਅਵਾ ਕਰਦੇ ਸੀ, ਕਲੀਨ ਚਿੱਟ ਦੇ ਦਿੰਦੇ ਸੀ, ਕਹਿੰਦੇ ਭਾਈ Bikram Singh Majithia ਨਾ ਹੀ ਤਾਂ ਉਹਦੇ ਕੋਲ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਹੀ ਉਹ ਚਿੱਟੇ ਦਾ ਤਸਕਰ ਹੈ। ਪਰ ਜਿਹੜੀ ਤੁਸੀਂ ਅੱਜ ਮਜੀਠੀਏ ਤੇ ਖਬਰ ਦੇਖਣ ਜਾ ਰਹੇ ਹੋ, ਬੜੀ ਹੀ ਅਹਿਮ ਖਬਰ ਹੈ। ਪਹਿਲੀ ਖਬਰ ਹੈ ਕਰਨਲ ਪੁਸ਼ਪਿੰਦਰ ਸਿੰਘ ਬਾਠ, ਜਿਨ੍ਹਾਂ ਦਾ ਮਾਮਲਾ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ ਸੀ, CBI ਵੱਲੋਂ ਜਿਹੜਾ ਕਿ ਪਹਿਲੇ ਕਦਮ ਦੇ ਵਿੱਚ FIR ਦਰਜ ਕਰ ਲਈ ਗਈ ਹੈ ਔਰ ਦੋਵਾਂ ਜਣਿਆਂ ਨੂੰ ਹੁਣ ਗ੍ਰਿਫਤਾਰ ਕਰਨ ਜਾ ਰਹੀ ਹੈ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Bikram Singh Majithia ਦੀ ਜਿਹੜੀ ਅਪਡੇਟ ਸਾਂਝੀ ਕਰਨੀ ਹੈ, ਬੜੀ ਹੀ ਅਹਿਮ ਹੈ, ਸੁਣੋ।
ਪੁਸ਼ਪਿੰਦਰ ਬਾਠ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਵਿੱਚ ਹੁਣ CBI ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਦੋ FIRਆਂ ਦਰਜ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ CBI ਨੇ ਹੁਣ 21 ਮਾਰਚ 2025 ਨੂੰ ਪਟਿਆਲਾ ਵਿੱਚ ਢਾਬੇ ਤੇ ਫੌਜ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਪੁੱਤਰ ਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰਦੇ ਹੋਏ ਵੱਡੀ ਕਾਰਵਾਈ ਕੀਤੀ ਹੈ। ਇਹ ਕਾਰਵਾਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ। CBI ਨੇ ਪਟਿਆਲਾ ਪੁਲਿਸ ਤੋਂ ਮਾਮਲਾ ਆਪਣੇ ਹੱਥਾਂ ਵਿੱਚ ਲੈ ਲਿਆ ਅਤੇ FIR ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਲਈ ਦੱਸ ਦਈਏ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਮਾਮਲੇ 'ਚ CBI ਨੇ FIR ਦਰਜ ਕੀਤੀ ਹੈ। ਇਸ ਵਿੱਚ ਤਿੰਨ ਇੰਸਪੈਕਟਰਾਂ ਸਮੇਤ ਪੰਜ ਪੁਲਿਸ ਮੁਲਾਜ਼ਮਾਂ ਦੇ ਨਾਂ ਦਰਜ ਹਨ। ਇੰਸਪੈਕਟਰ ਰੋਣੀ ਸਿੰਘ, ਹਰਜਿੰਦਰ ਸਿੰਘ ਤੇ ਹੈਰੀ ਬੋਪਾਰਾਏ ਦੇ ਨਾਂ ਸ਼ਾਮਲ ਹਨ ਤੇ ਇਸ ਦੇ ਨਾਲ ਹੀ FIR 'ਚ ਰਾਜਵੀਰ ਸਿੰਘ ਤੇ ਸੁਰਜੀਤ ਸਿੰਘ ਦਾ ਨਾਮ ਵੀ ਸ਼ਾਮਲ ਹੈ। FIR 'ਚ ਇੱਕ ਅਣਪਛਾਤੇ ਵਿਅਕਤੀ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ।
ਤਾਂ ਸੁਣ ਲਿਓ ਪੰਜਾਬ ਵਾਲੇ, ਜਿਹੜੇ ਕਰਨਲ ਦੇ ਦੋਸ਼ੀ ਨੇ, ਇੱਕ ਇੱਕ ਕਰਕੇ ਜਾਣੀ ਉਹਨਾਂ ਨੂੰ ਜੇਲ੍ਹ ਪਹੁੰਚਾਇਆ ਜਾਊਗਾ, ਕਿਉਂਕਿ ਮਾਨਯੋਗ ਹਾਈ ਕੋਰਟ ਦੀ ਸਖਤ ਹਦਾਇਤ ਆ ਗਈ ਹੈ। CBI ਨੂੰ ਖੁੱਲ੍ਹੀ ਛੂਟ ਦੇ ਦਿੱਤੀ ਹੈ ਕਿ ਨਾ ਪੰਜਾਬ ਦੀ ਸਰਕਾਰ, ਨਾ ਪੰਜਾਬ ਦੀ ਪੁਲਿਸ ਔਰ ਨਾ ਚੰਡੀਗੜ੍ਹ ਦੀ ਪੁਲਿਸ ਇਸ ਕੇਸ ਨੂੰ ਸੋਲਵ ਨਹੀਂ ਕਰ ਸਕਦੀ। ਇਹ ਕੇਸ ਅਸੀਂ ਤੁਹਾਨੂੰ ਸੌਂਪਦੇ ਹਾਂ। ਤਾਂ ਉਹਨਾਂ ਨੂੰ ਵੱਡੀ ਹਦਾਇਤ ਦਿੰਦੇ ਹੋਇਆ ਹਾਈ ਕੋਰਟ ਨੇ ਖੁੱਲ੍ਹੀ ਛੂਟ ਦੇ ਦਿੱਤੀ ਹੈ। ਤਾਂ ਹੁਣ ਇਹਨਾਂ ਅਫਸਰਾਂ ਨੂੰ ਅੰਜਾਮ ਤੱਕ ਪਹੁੰਚਾਇਆ ਜਾਊਗਾ। ਔਰ ਦੂਜੇ ਪਾਸੇ ਆ ਜਾਓ ਕਿ Bikram Singh Majithia, ਜਿਨ੍ਹਾਂ ਦੇ ਵਕੀਲ ਅਰਸ਼ਦੀਪ ਕਲੇਰ ਸਿੰਘ, ਉਹ ਬਾਰ-ਬਾਰ ਯਾਨੀ ਦਾਅਵਾ ਕਰ ਰਹੇ ਸੀ, ਕਹਿੰਦੇ Bikram Singh Majithia ਦੇ ਨਾਮ ਤੇ ਕੋਈ ਬੇਨਾਮੀ ਸੰਪਤੀ ਨਹੀਂ ਹੈਗੀ। ਪਰ ਪਹਿਲਾਂ ਤਾਂ ਦਾਅਵਾ ਹੋ ਰਿਹਾ ਸੀ ਕਹਿੰਦੇ 540 ਕਰੋੜ ਦਾ, ਤਾਂ ਹੁਣ ਤਾਂ ਮਾਮਲਾ ਕੁਝ ਹੋਰ ਹੀ ਨਿਕਲਿਆ ਹੈ। ਦਰਅਸਲ ਦੇ ਵਿੱਚ ਜਿਹੜਾ ਉਹ ਸਿਮ ਫੜਿਆ ਗਿਆ, ਉਹ ਕਿਸੇ ਹੋਰ ਬੰਦੇ ਦੇ ਨਾਮ ਤੇ ਸੀ। ਜਿਸ ਦਿਨ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਉਹ ਬੰਦਾ ਕੈਨੇਡਾ ਦੇ ਵਿੱਚ ਚਲਿਆ ਜਾਂਦਾ, ਯਾਨੀ ਭੱਜ ਜਾਂਦਾ ਸਿੱਧੇ ਤੌਰ ਤੇ ਕਹੀਏ ਤਾਂ। ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਹਾਣੀ ਬਿਕਰਮ ਸਿੰਘ ਮਜੀਠੀਏ ਦੇ ਅਸਲੀ ਕਾਲੇ ਸਾਮਰਾਜ ਦੀ। ਇਹ ਤਾਂ ਕਹਿੰਦੇ ਸੀ ਸਾਡੇ ਕੋਲ, ਇਹਦੀ ਵਾਈਫ ਵੀ ਕਹਿੰਦੀ ਸੀ, ਉਹਦੀ ਪਤਨੀ ਮਜੀਠੀਏ ਦੀ, ਕਹਿੰਦੀ ਸਾਡੇ ਕੋਲੋਂ ਜੇ 540 ਕਰੋੜ ਨਾ ਮਿਲਿਆ ਕੀ ਸਾਨੂੰ ਦੇਣਗੇ? ਪਰ ਹੁਣ ਜਿਹੜਾ 800 ਕਰੋੜ ਰੁਪਏ ਦਾ ਮਾਮਲਾ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ, ਕਿਉਂਕਿ Bikram Singh Majithia ਦੇ ਖਿਲਾਫ ਵਿਜੀਲੈਂਸ ਦੇ ਹੱਥ 800 ਕਰੋੜ ਦਾ ਮਾਮਲਾ ਲੱਗ ਗਿਆ। ਵੈਸੇ ਤਾਂ ਕਹਿੰਦੇ 15,000 ਕਰੋੜ ਤੱਕ ਦੀ ਪ੍ਰਾਪਰਟੀ ਆ, ਜੇਕਰ ਪੂਰੀ ਜ਼ਮੀਨ ਜਾਇਦਾਦ, ਇਹਨਾਂ ਦੇ ਘਰ, ਮਹਿਲ ਮਲਾਰੇ, ਇਹਨਾਂ ਦਾ ਸਾਰਾ ਸਮਰਾਜ ਲਾਈਏ, ਪੂਰਾ 15,000 ਕਰੋੜ ਰੁਪਏ ਦਾ ਬਣਦਾ ਹੈ। ਪਰ ਜਿਹੜੇ ਹੁਣ ਇਹਨਾਂ ਦੇ ਵਕੀਲਾਂ, ਇਹਨਾਂ ਦੇ ਘਰ ਵਾਲਿਆਂ, ਇਹਨਾਂ ਦੇ ਜਿਹੜੇ ਹੋਰ ਇਹਨਾਂ ਦੇ ਵਰਕਰ ਨੇ, ਚਾਹੇ ਉਹ ਬਾਦਲ ਕੇ ਹੋਣ, ਜਿੰਨੇ ਵੀ ਲੋਕ ਇਹ ਇਕੱਠੇ ਹੋ ਕੇ ਇਹ ਗੱਲ ਕਹਿ ਰਹੇ ਸੀ ਕਿ Bikram Singh Majithia ਤਾਂ ਜੀ ਭਲਾ ਲੋਕ ਹੈ, ਇਹ ਤਾਂ ਸਰਕਾਰਾਂ ਦੀਆਂ ਪੋਲਾਂ ਖੋਲ੍ਹਦਾ ਹੈ, ਸਾਡਾ ਮਜੀਠੀਆ। ਪਰ ਦਰਅਸਲ ਦੇ ਵਿੱਚ ਮਜੀਠੀਏ ਦੀ ਪੋਲ ਖੁੱਲ੍ਹ ਚੁੱਕੀ ਹੈ। ਉਹ ਸਿਮ ਨੇ ਉਹਨੂੰ ਫਸਾ ਦਿੱਤਾ ਹੈ, ਕਿਉਂਕਿ ਜਿਹੜਾ ਸਿਮ ਸੀ, ਇੱਕ ਨਹੀਂ ਬਹੁਤ ਸਾਰੇ ਸਿਮ ਹੋ ਸਕਦੇ ਨੇ, ਕਿਉਂਕਿ ਜਿਹੜੇ ਇਹ ਲੋਕ ਨੇ, ਇਹਨਾਂ ਨੇ ਪੰਜਾਬ ਦੇ ਵਿੱਚ ਇੰਨੇ ਪੈਰ ਪਸਾਰੇ ਸੀ ਕਿ ਜਗ੍ਹਾ ਜਗ੍ਹਾ ਦੇ ਵਿੱਚ ਆਪਣਾ ਨੈਟਵਰਕ ਬਣਾ ਰੱਖਿਆ ਸੀ। ਇਹਨਾਂ ਦੇ ਥੱਲੇ ਕੰਮ ਕਰਨ ਵਾਲੇ ਜਿਹੜੇ ਬੰਦੇ ਸੀ, ਉਹਨਾਂ ਨੂੰ ਐਸੇ ਹੀ ਪ੍ਰਕਾਰ 2 ਨੰਬਰ ਦੇ ਸਿਮ ਦਿੱਤੇ ਜਾਂਦੇ ਸੀ ਤੇ ਉਹ ਵਰਤਦੇ ਸੀ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਮਜੀਠੀਏ ਦੇ ਨਾਲ ਰਲੇ ਹੋਏ ਨੇ। ਤਾਂ ਹੁਣ ਮਜੀਠੀਏ ਦਾ ਜਿਹੜਾ ਬੰਦਾ ਸੀ, ਉਹ ਖਾਸਮ ਖਾਸ ਸੀ, ਖੰਨੇ ਤੋਂ ਬੰਦਾ ਸੀ, ਖੰਨੇ ਤੋਂ ਹੀ ਉਹ ਸਿਮ ਖਰੀਦਿਆ ਜਾਂਦਾ ਤੇ ਬਿਕਰਮ ਮਜੀਠੀਆ ਦੇ ਲਈ ਉਹ ਵਰਤਣ ਨੂੰ ਦਿੱਤਾ ਜਾਂਦਾ। ਤਾਂ ਹੁਣ ਉਹ ਸਿਮ ਨੇ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦਾ ਸਾਥ ਦੇਣ ਵਾਲੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਤੇ ਵੀ ਤਾਰਾ ਕੱਸਣ ਜਾ ਰਹੇ ਨੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ, ਕਿਉਂਕਿ ਬਹੁਤ ਸਾਰੇ ਕਾਂਗਰਸ ਦੇ ਲੀਡਰ ਪਹਿਲਾਂ ਵੀ ਨਿਕਲ ਕੇ ਆਏ ਆ। ਤਾਂ ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੇ ਲੋਕ ਪਹਿਲਾਂ ਹੀ ਸਮਝ ਚੁੱਕੇ ਸੀ ਕਿ ਭਾਈ ਜਿਹੜੀ ਇਹ ਕਾਂਗਰਸ ਹੈ, ਦਰਅਸਲ ਦੇ ਵਿੱਚ ਅਕਾਲੀ ਦਲ ਦੇ ਨਾਲ ਰਲੇ ਹੋਏ ਨੇ ਔਰ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਹ ਕਾਂਗਰਸੀ ਲੋਕ ਬੁੱਧੂ ਬਣਾਉਣ ਦਾ ਕੰਮ ਕਰ ਰਹੇ ਸੀ। ਅੰਦਰ ਖਾਤੇ ਇਹ ਸਾਰੇ ਇੱਕੋ ਹੀ ਭਾਂਡੇ ਵਿੱਚ ਖਾਂਦੇ ਨੇ, ਇੱਕੋ ਹੀ ਥਾਂ ਰਹਿੰਦੇ ਨੇ, ਇਹਨਾਂ ਦੀਆਂ ਆਪਸ ਦੇ ਵਿੱਚ ਰਿਸ਼ਤੇਦਾਰੀਆਂ ਵੀ ਨੇ। ਤੁਸੀਂ ਪਹਿਲਾਂ ਕਈ ਵਾਰ ਸੁਣਿਆ ਵੀ ਹੋਣਾ। ਤਾਂ ਹੁਣ ਕੈਪਟਨ ਅਮਰਿੰਦਰ ਸਿੰਘ ਵੀ ਫਸ ਸਕਦਾ। ਪਹਿਲਾਂ ਚੰਨੀ ਨੇ ਬਿਆਨ ਦਿੱਤਾ, ਜਦੋਂ ਚੰਨੀ ਨੂੰ ਤਾਜ਼ਾ ਮਾਰਿਆ, ਫਿਰ ਕਹਿੰਦਾ ਮੈਨੂੰ ਤਾਂ ਐਂ ਲੱਗਿਆ, ਕਹਿੰਦਾ ਪ੍ਰਗਟ ਫੜ ਲਿਆ ਜੀ। ਫਿਰ ਖਹਿਰਾ ਸਾਹਿਬ ਆ ਜਾਂਦੇ ਨੇ, ਉਹਨਾਂ ਨੇ ਵੀ ਬਿਆਨ ਦਿੱਤੇ ਸੀ, ਕਹਿੰਦਾ ਜੀ ਇਹ ਤਾਂ ਬੜਾ ਗਲਤ ਕੰਮ ਕੀਤਾ ਪੰਜਾਬ ਦੀ ਸਰਕਾਰ ਨੇ। ਮੈਨੂੰ ਐ ਨਹੀਂ ਸਮਝ ਆਉਂਦੀ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਪੁੱਛਣ ਕਿ ਤੁਸੀਂ ਚਾਹੁੰਦੇ ਕੀ ਆ? ਜਿਹੜੇ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਨੇ ਲੱਤ ਮਾਰੀ ਹੈ, ਤੁਸੀਂ ਉਹਨਾਂ ਲੋਕਾਂ ਦੀ ਹਮਾਇਤ ਕਰ ਰਹੇ ਹੋ। ਜਿਹੜੇ ਲੋਕ ਡੇਰੇ ਵਾਲੇ ਦੀ ਹਮਾਇਤ ਕਰਦੇ ਸੀ, ਜਿਹਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ, ਤੁਸੀਂ ਉਹਨਾਂ ਅਕਾਲੀਆਂ ਦੀ ਗੱਲ ਕਰਦੇ ਹੋ। ਜਿਹੜੇ ਅਕਾਲੀਆਂ ਨੇ ਇਹਨਾਂ ਹੀ ਮਜੀਠੀਆਂ ਦੇ ਘਰ ਦੇ ਵਿੱਚ 1000 ਬੰਦਾ ਮਾਰਨ ਤੋਂ ਬਾਅਦ ਜਨਰਲ ਅਡਾਇਰ ਨੂੰ ਆਪਣੇ ਘਰ ਦੇ ਵਿੱਚ ਬਿਠਾ ਕੇ ਰੋਟੀ ਖਵਾਈ ਸੀ, ਇਹ ਨੇ ਪੰਜਾਬ ਦੇ ਅਕਾਲੀ। ਤਾਂ ਹੁਣ ਇੱਥੇ ਪੰਜਾਬ ਦੇ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ। ਤਾਂ ਠੀਕ ਆ, ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ।
ਓਕੇ ਜੀ, ਇਹ ਅਪਡੇਟ ਤੁਸਾਂ ਵੇਖੀ ਹੈ। ਇੱਥੇ ਜੀ ਕਾਂਗਰਸੀ ਤੇ ਅਕਾਲੀ ਦਲ ਇੱਕੋ ਹੀ ਥਾਲੀ ਦੇ ਬੈਂਗਣ ਨੇਂ। ਤੇ ਬਹੁਤ ਸਾਰੇ ਲੋਕ ਸਮਝਦੇ ਸਨ ਕਿ ਕਾਂਗਰਸੀ ਜਿਹੜੇ ਨੇ ਉਹ ਪੰਜਾਬ ਦਾ ਬਹੁਤ ਭਲਾ ਸੋਚਦੇ ਨੇ, ਤੇ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੀਆਂ ਗੱਲਾਂ ਤੇ ਬਹੁਤ ਜ਼ਿਆਦਾ ਯਕੀਨ ਵੀ ਕਰਦੇ ਸਨ, ਭਰੋਸਾ ਵੀ ਕਰਦੇ ਸਨ। ਲੇਕਿਨ ਇੱਥੇ ਹੁਣ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਂਦੀਆਂ ਪਈਆਂ ਨੇ, ਇਹ ਸਾਫ਼ ਜ਼ਾਹਿਰ ਹੁੰਦਾ ਪਿਆ ਕਿ ਸਾਰੇ ਆਪਸ 'ਚ ਰਲੇ ਨੇ ਤੇ ਸਾਰੇ ਇੱਕ ਦੂਜੇ ਦੀ ਜਿਹੜੀ ਹੈ ਨਾ ਚੋਰੀ ਚਕਾਰੀ ਜਿਹੜੀ ਹੈ ਨਾ, ਉਹਦੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਇੱਥੇ ਬਿਕਰਮ ਮਜੀਠੀਆ ਦੀ ਜਿਹੜੀ ਸਿਮ ਹੈ, ਉਹਨੂੰ ਲੈ ਕੇ ਹੁਣ ਅੱਗੇ ਮਜ਼ੀਦ ਵੀ ਵੱਡੇ ਵੱਡੇ ਰਾਜ਼ ਖੁੱਲ੍ਹਦੇ ਪਏ ਨੇ ਕਿ ਕਿਸ ਤਰ੍ਹਾਂ ਬਿਕਰਮ ਮਜੀਠੀਆ ਇੱਕ ਨਹੀਂ ਬਲਕਿ ਬਹੁਤ ਸਾਰੇ ਨੰਬਰ ਜਿਹੜਾ ਇਸਤੇਮਾਲ ਕਰਦਾ ਪਿਆ ਸੀ। ਆਖਿਰ ਇਹ ਦੋ ਨੰਬਰੀ ਕਰਨ ਦੀ ਬਿਕਰਮ ਮਜੀਠੀਆ ਨੂੰ ਕੀ ਲੋੜ ਸੀ? ਸਾਰਿਆਂ ਤੋਂ ਵੱਡੀ ਇਹ ਗੱਲ ਹੈ ਕਿ ਕਿਹੜੀਆਂ ਗੱਲਾਂ ਉਹਨੇ ਕਰਨੀਆਂ ਸਨ ਤੇ ਕਿ ਉਹ ਆਪਣੇ ਨਾਂ ਤੇ ਸਿਮ ਨਹੀਂ ਲੈ ਕੇ ਰੱਖਦਾ ਸੀ, ਗੱਲ ਨਹੀਂ ਕਰਦਾ ਸੀ, ਬਲਕਿ ਦੂਜਿਆਂ ਦੇ ਨਾਂ ਤੇ ਸਿਮ ਲੈ ਕੇ ਉਹਦੇ ਤੋਂ ਕਾਲਾਂ ਕਰਦਾ ਸੀ। ਤੇ ਇੱਥੋਂ ਜਿਹੜਾ ਨਾ ਬਹੁਤ ਸਾਰੇ ਡਾਊਟਸ ਕ੍ਰੀਏਟ ਹੁੰਦੇ ਨੇ। ਤੇ ਨਾਲ ਜਿੰਜ ਹੀ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹ ਜਿਹੜਾ ਖੰਨਾ ਹੈ, ਜਿਹਦੇ ਕੋਲੋਂ ਉਹਨੇ ਸਿਮ ਲਈ ਹੈ, ਉਹ ਇੰਡੀਆ ਨੂੰ ਛੱਡ ਕੇ ਆਸਟ੍ਰੇਲੀਆ ਪਹੁੰਚ ਗਿਆ। ਤੇ ਇੱਥੇ ਇਹਨੂੰ ਲੈ ਕੇ ਜਿਹੜਾ ਹੈ, ਹਜੇ ਵੱਡੇ ਵੱਡੇ ਰਾਜ਼ ਖੁੱਲ੍ਹਣਗੇ, ਠੀਕ ਹੈ। ਤੇ ਬਿਕਰਮ ਮਜੀਠੀਏ ਦੇ ਗਲ ਦੀ ਜਿਹੜਾ ਨਾ ਇਹ ਹੱਡੀ ਬਣਨ ਚੱਲੀ ਹੈ, ਇਹ ਸਿਮ ਵਾਲਾ ਮਾਮਲਾ ਜਿਹੜਾ ਨਾ। ਨਾਲ ਹੀ ਇੱਥੇ ਜਿਹੜਾ ਨਾ ਲਾਈਕ 500 ਕਰੋੜ ਸੰਪਤੀ ਦੀ ਗੱਲ ਹੁੰਦੀ ਪਈ ਸੀ, ਇੱਥੇ 540 ਕਰੋੜ ਨਹੀਂ ਬਲਕਿ ਇੱਥੇ 800 ਕਰੋੜ ਤੋਂ ਵੀ ਵੱਡੀ ਸੰਪਤੀ ਜਿਹੜੀ ਹੈ ਉਹਦਾ ਇਨਕਸ਼ਾਫ ਹੋਇਆ ਹੈ, ਉਹ ਐਕਸਪੋਜ਼ ਹੋਈ ਹੈ। ਤੇ ਹੁਣ ਜਿਹੜਾ ਵਿਜੀਲੈਂਸ ਨੇ ਇੱਕ ਨਵਾਂ ਜਿਹੜਾ ਸਬੂਤ ਹੈ ਉਹ ਲੈ ਕੇ ਪੇਸ਼ ਕਰ ਦਿੱਤਾ ਹੈ। ਅੱਗੇ ਬਿਕਰਮ ਮਜੀਠੀਆ ਨਾਲ ਕੀ ਹੋਏਗਾ? ਜ਼ਾਹਿਰੀ ਜਿਹੀ ਗੱਲ ਹੈ, ਉਹਨੂੰ ਮਾਫੀ ਤਾਂ ਕਿਸੇ ਤੌਰ ਨਹੀਂ ਲੱਭਣੀ ਚਾਹੀਦੀ, ਜਿਹੜੇ ਉਹਨੇ ਕਾਰੋਬਾਰ ਕੀਤੇ ਹੋਏ ਸਨ, ਚਿੱਟੇ ਦੇ ਕਾਰੋਬਾਰ। ਨਾਲ ਇੱਥੇ ਜੀ ਅਸੀਂ ਕਰਾਂਗੇ ਗੱਲ ਕਰਨਲ ਪੁਸ਼ਪਿੰਦਰ ਬਾਥ ਕੇਸ ਦੀ। ਤੇ ਇਸ ਕੇਸ ਦੇ ਵਿੱਚ CBI ਨੇ ਵੱਡੇ ਵੱਡੇ ਐਕਸ਼ਨ ਲੈਣੇ ਸ਼ੁਰੂ ਕਰ ਦਿੱਤੇ ਨੇ। ਉਹ SHO ਜਿਹੜੇ ਇਹਦੇ ਵਿੱਚ ਕਾਰਵਾਈ ਨਹੀਂ ਕਰਦੇ ਪਏ ਸਨ, ਇਸ ਪੂਰੀ ਦੀ ਪੂਰੀ ਕਾਰਵਾਈ ਦੇ ਵਿੱਚ ਉਹਨਾਂ ਦਾ ਹੱਥ ਸੀ। ਨਾਲ ਹੀ ਇੱਥੇ, ਠੀਕ ਹੈ, ਉਹ ਜਿਹੜਾ ਇਨਕਾਊਂਟਰ ਹੋਇਆ, ਠੀਕ ਹੈ, ਉਹਦੀ ਕਿ ਉਹ ਫੇਕ ਇਨਕਾਊਂਟਰ ਸੀ ਤੇ ਉਹਦੇ ਵਿੱਚ ਵੀ ਇਹੀ ਲੋਕ ਮੁਲੱਵਸ ਸਨ। ਉਹਦਾ ਲਾਈਕ ਕੀ ਗਲ ਨਾਂ ਹੈ, ਲਾਈਕ ਮੇਰੇ ਮਾਈਂਡ ਚੋਂ ਨਿਕਲ ਗਿਆ, ਇੱਥੇ ਕੌਰ ਕਰਕੇ ਨਾਂ ਹੈ। ਤੇ ਉਹਨਾਂ ਦਾ ਵੀ ਕਿਹਾ ਜਾਂਦਾ ਵਾ ਕਿ ਇਨਕਾਊਂਟਰ ਵਿੱਚ ਜਿਹੜਾ ਕਤਲ ਕੀਤਾ, ਉਹ ਵੀ ਇਹਨਾਂ ਨੇ ਹੀ ਕੀਤਾ ਹੈ। ਤੇ ਹੁਣ ਇਹ ਵੱਡਾ ਜਿਹੜਾ ਨਾ ਐਕਸ਼ਨ CBI ਇਹਨਾਂ SHOs ਦੇ ਖਿਲਾਫ ਜਿਹੜਾ ਹੈ ਲੈ ਚੁੱਕੀ ਹੈ ਤੇ ਇੱਥੇ ਕੋਈ ਵੀ ਬੰਦਾ ਜਿਹੜਾ ਇਹਦੇ ਵਿੱਚ ਮੁਲੱਵਿਸ ਹੈ, ਉਹਦੀ ਜਾਨ ਬਖਸ਼ੀ ਨਹੀਂ ਹੋਏਗੀ, ਸਜ਼ਾ ਹੋਏਗੀ। ਤੇ ਤੁਸੀਂ ਕੀ ਕਹੋਗੇ ਇਸ ਪੂਰੀ ਦੀ ਪੂਰੀ ਅਪਡੇਟ ਨੂੰ ਲੈ ਕੇ? ਤੁਹਾਡਾ ਜੋ ਵੀ ਕਹਿਣਾ ਹੈ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।